ਜਾਨੀ ਚੋਰ ਨੇ ਅਮੀ ਸਿੰਘ ਨਾਨੇ ਦੇ ਦੋਵੇਂ ਖੀਸੇ ਕੱਟ ਲਏ ਐ। ਗਿਆ ਉੱਠ ਕੇ ਥਾਲ ਵੱਲ ਨੂੰ ਤੇ ਖੀਸੇ ਕੱਟੇ ਵੇਖ ਕੇ ਉੱਥੇ ਘਬਰਾ ਕੇ ਖੜ੍ਹ ਗਿਆ। ਅਖੀਰ ਨੂੰ ਆਪਣੇ ਗਲ ਦੇ ਹਾਰ ਲਾਹ ਕੇ ਉਹਨੇ ਥਾਲ ਵਿੱਚ ਰੱਖ ਦਿੱਤੇ ਐ ਤੇ ਬਿਨਾਂ ਕੁਝ ਬੋਲਿਆਂ ਚੁੱਪਚਾਪ ਪਿੱਛੇ ਹਟ ਗਿਆ। ਆਓ ਅੱਗੇ ਸੁਣੀਏ। ਆਖਰ ਨੂੰ ਅਮੀ ਸਿੰਘ ਨੇ ਜੇਵਰ ਗਲ ਦੇ ਲਾਹੇ, ਨਾ ਕੁਛ ਮੁਖ ਸੇ ਬੋਲਿਆ, ਦੀਏ ਥਾਲ ਮੇਂ ਪਾਏ। ਹੋ ਸੱਤ ਲਾਲ ਲੈ ਕੇ ਹਰਦੇਵ ਚੱਲਿਆ, ਹੋ ਗਏ ਲਾਲ ਗੁੰਮ ਨਾ ਕਦਮ ਹੱਲਿਆ। ਸੱਤ ਲਾਲ ਲੈ ਕੇ ਹਰਦੇਵ ਚੱਲਿਆ, ਹੋ ਗਏ ਲਾਲ ਗੁੰਮ ਨਾ ਕਦਮ ਹੱਲਿਆ। ਖਾਲੀ ਜੇਬ ਦੇਖ ਮੋਰ ਸ਼ਾਹ ਨੂੰ ਖਾਵੰਦਾ, ਸੋਚ ਵਿੱਚ ਮੂੰਹੋਂ ਬੋਲਿਆ ਨੀ ਜਾਵੰਦਾ, ਸੋਚ ਵਿੱਚ ਮੂੰਹੋਂ ਬੋਲਿਆ ਨੀ ਜਾਵੰਦਾ। ਪੈਰ ਪੈਰ ਉੱਤੇ ਕੀ ਜ਼ੁਲਮ ਹੋਵੰਦਾ, ਕਾਹਤੋਂ ਰੱਬਾ ਲਾਜ ਤੂੰ ਸਭਾ ਮੇਂ ਖੋਵੰਦਾ। ਪੈਰ ਪੈਰ ਉੱਤੇ ਕੀ ਜ਼ੁਲਮ ਹੋਵੰਦਾ, ਕਾਹਤੋਂ ਰੱਬਾ ਲਾਜ ਤੂੰ ਸਭਾ ਮੇਂ ਖੋਵੰਦਾ। ਤਾਹਾਂ ਠਾਹਾਂ ਝਾਕੇ ਹੋਰ ਨਹੀਂ ਉਠਾਵੰਦਾ, ਤਾਹਾਂ ਠਾਹਾਂ ਝਾਕੇ ਪੈਰ ਨਹੀਂ ਉਠਾਵੰਦਾ। ਸੋਚ ਵਿੱਚ ਮੂੰਹੋਂ ਬੋਲਿਆ ਨੀ ਜਾਵੰਦਾ, ਸੋਚ ਵਿੱਚ ਮੂੰਹੋਂ ਬੋਲਿਆ ਨੀ ਜਾਵੰਦਾ। ਫੂਲ ਸਿੰਘ ਜਿਹੜਾ ਕਿ ਸ਼ੋਰਾ ਦਾ ਬਾਲਕਾ, ਦੇਖ ਕੇ ਤਮਾਸ਼ਾ ਇਹ ਤਮਾਮ ਹਾਲ ਕਾ। ਫੂਲ ਸਿੰਘ ਜਿਹੜਾ ਕਿ ਸ਼ੋਰਾ ਦਾ ਬਾਲਕਾ, ਦੇਖ ਕੇ ਤਮਾਸ਼ਾ ਇਹ ਤਮਾਮ ਹਾਲ ਕਾ। ਸੱਤ ਹੀਰੇ ਜਾ ਕੇ ਲਾਲ ਵਿੱਚ ਪਾਵੰਦਾ, ਸੱਤ ਹੀਰੇ ਜਾ ਕੇ ਥਾਲ ਵਿੱਚ ਪਾਵੰਦਾ। ਸੋਚ ਵਿੱਚ ਮੂੰਹੋਂ ਬੋਲਿਆ ਨੀ ਜਾਵੰਦਾ, ਸੋਚ ਵਿੱਚ ਮੂੰਹੋਂ ਬੋਲਿਆ ਨੀ ਜਾਵੰਦਾ। ਫੇਰ ਗਿਆ ਉੱਠ ਪਦਮਣ ਸਿੰਘ ਜੀ, ਪਾਏ ਅੱਠ ਹੀਰੇ ਭਰ ਕੇ ਤੇ ਡਿੰਗ ਜੀ। ਫੇਰ ਉੱਠ ਗਿਆ ਪਦਮਣ ਸਿੰਘ ਜੀ, ਪਾਏ ਅੱਠ ਹੀਰੇ ਭਰ ਕੇ ਤੇ ਡਿੰਗ ਜੀ। ਇੱਕ ਇੱਕ ਜਾਵੇ ਹੀਰੇ ਨੂੰ ਵਧਾਵੰਦਾ, ਸੋਚ ਵਿੱਚ ਮੂੰਹੋਂ ਬੋਲਿਆ ਨੀ ਜਾਵੰਦਾ, ਸੋਚ ਵਿੱਚ ਮੂੰਹੋਂ ਬੋਲਿਆ ਨੀ ਜਾਵੰਦਾ।
ਖੁਸ਼ੀਆਂ ਚੜ੍ਹਨ ਦੇਖ ਸੁਲਤਾਨ ਕੋ, ਹੀਰਿਆਂ ਸੇ ਸੂਰਮੇ ਲੜਾਉਣ ਭਾਨ ਕੋ। ਖੁਸ਼ੀਆਂ ਚੜ੍ਹਨ ਦੇਖ ਸੁਲਤਾਨ ਕੋ, ਹੀਰਿਆਂ ਸੇ ਸੂਰਮੇ ਲੜਾਉਣ ਭਾਨ ਕੋ। ਹਾਲ ਇੱਥੇ ਔਖਾ ਦੱਸਣਾ ਤਮਾਮ ਦਾ, ਸੋਚ ਵਿੱਚ ਮੂੰਹੋਂ ਬੋਲਿਆ ਨਹੀਂ ਜਾਵੰਦਾ, ਸੋਚ ਵਿੱਚ ਮੂੰਹੋਂ ਬੋਲਿਆ ਨਹੀਂ ਜਾਵੰਦਾ। ਹੋ 1200 ਜਾਂ ਹੀਰੇ ਦੀ ਤਦਾਦ ਹੋਈ ਐ, ਖੁਸ਼ੀਆਂ ਮਨਾਵੇ ਦੇਖਦਾ ਜੋ ਸੋਈ ਐ। 1200 ਜਾਂ ਹੀਰੇ ਦੀ ਤਦਾਦ ਹੋਈ ਐ, ਖੁਸ਼ੀਆਂ ਮਨਾਵੇ ਦੇਖਦਾ ਜੋ ਸੋਈ ਐ। ਫੇਰ ਜਾਨੀ ਚੋਰ ਚੰਡਕਾਂ ਮਨਾਵੰਦਾ, ਸੋਚ ਵਿੱਚ ਮੂੰਹੋਂ ਬੋਲਿਆ ਨਹੀਂ ਜਾਵੰਦਾ, ਸੋਚ ਵਿੱਚ ਮੂੰਹੋਂ ਬੋਲਿਆ ਨਹੀਂ ਜਾਵੰਦਾ। ਜਾਨੀ ਫੇਰ ਜਾਵੰਦਾ ਸਮਾਨ ਸ਼ੇਰ ਜੀ, ਲਾਲ ਔਰ ਹੀਰਿਆਂ ਦਾ ਲਾਇਆ ਢੇਰ ਜੀ। ਜਾਨੀ ਫੇਰ ਜਾਵੰਦਾ ਸਮਾਨ ਸ਼ੇਰ ਜੀ, ਲਾਲ ਔਰ ਹੀਰਿਆਂ ਦਾ ਲਾਇਆ ਢੇਰ ਜੀ। ਥਾਲ ਤੇ ਗਲੀਚਾ ਨਾ ਨਜ਼ਰ ਆਵੰਦਾ, ਸੋਚ ਵਿੱਚ ਮੂੰਹੋਂ ਬੋਲਿਆ ਨਹੀਂ ਜਾਵੰਦਾ, ਸੋਚ ਵਿੱਚ ਮੂੰਹੋਂ ਬੋਲਿਆ ਨਹੀਂ ਜਾਵੰਦਾ। ਆਖਦੇ ਮਰਦ ਨਾਰ ਨੈਣ ਪੁੱਟ ਕੇ, ਇਹ ਤਾਂ ਆਏ ਜਾਣੀ ਅਮਰੀਕਾ ਲੁੱਟ ਕੇ। ਆਖਦੇ ਮਰਦ ਨਾਰ ਨੈਣ ਪੁੱਟ ਕੇ, ਇਹ ਤਾਂ ਆਏ ਜਾਣੀ ਅਮਰੀਕਾ ਲੁੱਟ ਕੇ। ਮੁਖ ਤੇ ਕਿਸ਼ੋਰ ਚੰਦ ਫਰਮਾਵੰਦਾ, ਸੋਚ ਵਿੱਚ ਮੂੰਹੋਂ ਬੋਲਿਆ ਨਹੀਂ ਜਾਵੰਦਾ, ਸੋਚ ਵਿੱਚ ਮੂੰਹੋਂ ਬੋਲਿਆ ਨਹੀਂ ਜਾਵੰਦਾ। ਮਰਦ ਨਾਰ ਜਸ ਗਾਵੰਦਾ, ਊਚ ਨੀਚ ਤੋਂ ਲਾਏ। ਫਿਰ ਪਹੁੰਚਾ ਸੁਲਤਾਨ ਹੈ ਥਾਲ ਪਾਸ ਜੋ ਜਾਏ। ਧਰਮ ਧੁਜਾ ਦੇ ਕੋਲ ਖੜ੍ਹਾ ਸੁਲਤਾਨ ਜਾ ਕੇ, ਨਵੀਂ ਚਾਲ ਦਿਲੋਂ ਸਤਰੰਜ ਕੀ ਚਲਾਈ ਐ। ਉਸੀ ਵੇਲੇ ਦੀਆ ਹੈ ਹੁਕਮ ਜਾਨੀ ਚੋਰਟੇ ਨੂੰ, ਹੋ ਜੋ ਹੁਸ਼ਿਆਰ ਨਾ ਸੁਸਤ ਰਹੇ ਕਾਈ ਐ। ਮੇਰੇ ਤੇ ਲਗਾਈ ਡੇਰੇ ਤਾਈਂ ਜੋ ਕਤਾਰ ਬੰਨ੍ਹੋ, ਰੱਖਣਾ ਖਿਆਲ ਨਾ ਫਰਕ ਰਹੇ ਰਾਈ ਐ। ਸੁਣਦੇ ਹੀ ਸਾਰ ਜਾਨੀ ਚੋਰ ਨੇ ਕਿਸ਼ੋਰ ਚੰਦਾ, ਘੜੀ ਨਾ ਲਗਾਈ ਫੌਜ ਫੌਰਨ ਖੜ੍ਹਾਈ ਐ।
ਜਿਹੜੀ ਸੁਲਤਾਨ ਚੀਜ਼ ਕਹੇ ਮੂੰਹੋਂ ਬੋਲ ਕੇ ਤੇ ਉਸੀ ਵੇਲੇ ਆਵਦੀ ਤੁਰਤ ਡੇਰਿਓਂ ਕੋਲ ਜੀ। ਪਹਿਲਾਂ ਸੁਲਤਾਨ ਨੇ ਮੰਗਾਏ ਲੀੜੇ ਰੇਸ਼ਮੀ ਐ, ਧੋਬੀਆਂ ਸਮਾਨ ਗੰਢਾਂ ਬਹਿ ਗਿਆ ਜੋ ਖੋਲ੍ਹ ਕੇ। ਛੋਟਿਓਂ ਲਗਾਈ ਬੜੀ ਤਾਈਂ ਅਜਮੇਰ ਵਿੱਚ, ਸੱਦ ਕੇ ਪਿਸ਼ਾਕ ਹੈ ਫੜਾਈ ਬੋਲ ਬੋਲ ਜੀ। ਉਹ ਹਰ ਇੱਕ ਜਾਤ ਨੂੰ ਅਫਾਤ ਆ ਗਈ ਲੀੜਿਆਂ ਦੀ, ਵੀ ਹਰ ਇੱਕ ਜਾਤ ਨੂੰ ਅਫਾਤ ਆ ਗਈ ਲੀੜਿਆਂ ਦੀ। ਉਪਮਾ ਦੇ ਵੱਜਣ ਕਿਸ਼ੋਰ ਲੱਗੇ ਢੋਲ ਜੀ। ਕਦਰ ਮੁਤਾਬਕ ਫੜਾਇਆ ਲੀੜੇ ਜੇਵਰਾਂ ਨੂੰ, ਸੱਸ ਮਾਰਵਾੜ ਦੀ ਖੜ੍ਹੀ ਐ ਅੱਖਾਂ ਅੱਡ ਕੇ। ਸ਼ਾਹੀ ਪਰਿਵਾਰ ਨੂੰ ਰਜਾਇਆ ਰੱਜ ਕੰਚਨ ਸੇ, ਕੀਮਤੀ ਸੁਗਾਤਾਂ ਜੋ ਫੜਾਈਆਂ ਕੱਢ ਕੱਢ ਕੇ। ਵਿੱਚ ਅਜਮੇਰ ਫੇਰ ਆਖਣ ਤਮਾਮ ਲੋਕ, ਵੈਰੀਆਂ ਦਾ ਜਾਵੇ ਸੁਲਤਾਨ ਨੱਕ ਵੱਢ ਕੇ। ਹੋ ਕੋਈ ਕਹਿੰਦਾ ਹਾਲੇ ਬਸ ਹੋਈ ਨਹੀਂ ਕਿਸ਼ੋਰ ਚੰਦਾ, ਕੋਈ ਕਹਿੰਦਾ ਹਾਲੇ ਬਸ ਹੋਈ ਨਹੀਂ ਕਿਸ਼ੋਰ ਚੰਦਾ, ਹੋਵੇ ਜੋ ਕਸਰ ਸੋ ਵੀ ਜਾਵੇ ਨਹੀਂ ਛੱਡ ਕੇ। ਕੋਈ ਕਹਿੰਦਾ ਹਾਲੇ ਬਸ ਹੋਈ ਨਹੀਂ ਕਿਸ਼ੋਰ ਚੰਦਾ, ਹੋਵੇ ਜੇ ਕਸਰ ਸੋ ਵੀ ਨਹੀਂ ਜਾਂਦਾ ਛੱਡ ਕੇ।